ਵਚਨ ਕਹਿੰਦਾ ਇੱਕ ਦੂਜੇ ਨੂੰ ਪ੍ਰੇਮ ਦੇ ਵਿੱਚ ਉਭਾਰਨ ਦੇ ਲਈ ਤੇ ਚੰਗੇ ਕੰਮਾਂ ਦੇ ਵਿੱਚ ਉਭਾਰਨ ਲਈ ਜਿਹੜੀਆਂ ਆ ਉਹ ਤੁਸੀਂ ਇਕੱਠੇ ਹੋਵੋ, ਮੋਟੀਵੇਟ ਕਰੋ। ਜੇ ਕੋਈ ਲੜਦਾ ਆ, ਕੋਈ ਗਾਲਾਂ ਕੱਢਦਾ ਆ, ਕੋਈ ਹੋਰ ਤਰੀਕੇ ਨਾਲ ਬੋਲਦਾ, ਗੁੱਸੇ 'ਚ ਬੋਲਦਾ ਆ, ਉਹਦੇ ਨਾਲ ਮੋਹਰਿਓਂ ਉਦਾਂ ਹੀ ਬਾਹਾਂ ਟੰਗ ਕੇ ਨਾ ਬੋਲਣਾ ਸ਼ੁਰੂ ਕਰ ਦਿਓ। ਉਹ ਤੇਜ਼ ਜ਼ੁਬਾਨ ਵਾਲੇ ਨਾਲ ਤੇਜ਼ ਜ਼ੁਬਾਨ ਉੱਤਰ ਨਾ ਦਿਓ, ਪਰ ਤੁਸੀਂ ਉਹਨੂੰ ਕਹੋ, ਦੇਖ ਮੇਰਾ ਵੀਰ, ਦੇਖ ਮੇਰੀ ਭੈਣ, ਵਚਨ ਆਪਾਂ ਨੂੰ ਇਦਾਂ ਨਹੀਂ ਸਿਖਾਉਂਦਾ। ਆਪਾਂ ਪਰਮੇਸ਼ਵਰ ਦੇ ਘਰ ਦੇ ਵਿੱਚ ਆਏ ਆ, ਆਪਾਂ ਪਰਮੇਸ਼ਵਰ ਦੇ ਧੀਆਂ ਪੁੱਤ ਆ, ਇਦਾਂ ਚੰਗਾ ਨਹੀਂ ਲੱਗਦਾ। ਆਪਾਂ ਸੋਹਣੀ ਤਰ੍ਹਾਂ ਬੋਲਿਆ ਕਰਨਾ ਆ। ਆਪਾਂ ਇਦਾਂ ਲੋਕਾਂ ਦੇ ਵਿੱਚ ਕੀ ਨਮੂਨਾ ਪੇਸ਼ ਕਰਦੇ ਆ? ਜੇ ਕਿਸੇ ਕੋਲੋਂ ਮਾੜਾ ਕੰਮ ਹੋਇਆ ਆ, ਉਹਨੂੰ ਕਹੋ ਕਹੋ ਕੇ ਇਦਾਂ ਦਾ ਨਾ ਕਰ ਦੋ ਕਿ ਹੋਰ ਮਾੜਾ ਕਰਨ ਵਾਲਾ ਹੋ ਜੇ। ਉਹਨੂੰ ਕਹੋ, ਚੱਲ ਕੋਈ ਨਹੀਂ, ਗਲਤੀਆਂ ਬੰਦਿਆਂ ਕੋਲੋਂ ਹੀ ਹੁੰਦੀਆਂ, ਹੁਣ ਗਾਂਹ ਤੋਂ ਗਲਤੀ ਨਾ ਕਰੀਂ, ਚੰਗੇ ਕੰਮ ਕਰਨੇ ਸ਼ੁਰੂ ਕਰ ਦੇ। ਜੇ ਤੂੰ ਅੱਜ ਵੀ ਆਪਣੇ ਜੀਵਨ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਕੇ ਚੰਗੇ ਕੰਮ ਕਰਨੇ ਸ਼ੁਰੂ ਕਰ ਦੇ, ਉਹਨੇ ਤੇਰੀਆਂ ਪੁਰਾਣੀਆਂ ਸਾਰੀਆਂ ਗਲਤੀਆਂ ਮਿਟਾ ਦੇਣੀਆਂ, ਉਹਨੇ ਤੇਰੇ ਸਾਰੇ ਪਾਪ ਜਿਹੜੇ ਆ ਉਹ ਢੱਕ ਲੈਣੇ ਆ। ਹਾਲੇਲੂਇਆ। ਸੋ ਇਦਾਂ ਵਚਨ ਸਾਨੂੰ ਇਦਾਂ ਸਿਖਾਉਂਦਾ ਆ।